ਲਈ ਤਿੰਨ ਚੀਜ਼ਾਂ ਚਾਹੀਦੀਆਂ ਸਾਨੂੰ, ਫਿਊਲ, ਹੀਟ ਤੇ ਆਕਸੀਜਨ। ਜਦੋਂ ਤਿੰਨੋਂ ਚੀਜ਼ਾਂ ਇੱਕ ਅਨੁਪਾਤ ਦੇ ਅੰਤਰਗਤ ਆਪਸ ਵਿੱਚ ਮਿਲਦੀਆਂ ਹਨ ਤਦ ਅੱਗ ਲੱਗਦੀ ਹੈ। ਕਲੀਅਰ ਹੈ? ਉਸ ਤੋਂ ਬਾਅਦ ਅੱਗ ਕਿੰਨੇ ਟਾਈਪ ਦੀ ਹੁੰਦੀ ਹੈ? Types of fire. ਅੱਗ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ: A class, B class, C class, D class ਔਰ E class. A class ਦੀ ਜਿਹੜੀ ਫਾਇਰ ਹੈ, ਉਹਦੇ ਵਿੱਚ ਆਪਣਾ ਕੋਈ ਵੀ ਲੱਕੜੀ, ਕੋਇਲਾ, ਕੋਈ ਘਾਸ ਫੂਸ, ਪੇਪਰ, ਵੁੱਡ, ਸਭ ਕੁਝ ਜਿਹੜਾ A class ਦੇ ਵਿੱਚ ਆਉਂਦਾ ਹੈ। B class ਦੇ ਵਿੱਚ ਆਪਣਾ ਕੋਈ ਵੀ chemical, chemical means diesel, petrol, kerosene, paint, plastic, ਇਹ ਸਭ B class ਦੇ ਵਿੱਚ ਆਉਂਦੇ ਆ। C class ਦੇ ਵਿੱਚ ਆਪਣੀਆਂ ਗੈਸਿਸ, ਗੈਸਿਸ ਜੋ ਆਪਾਂ ਘਰਾਂ 'ਚ ਵਰਤਦੇ ਹਾਂ, CNG, LPG, ਆਪਣੇ ਆਟੋ ਯੂਜ਼ ਹੁੰਦੀ ਹੈ, ਕੋਈ ਵੀ ਗੈਸਿਸ ਹੈ ਉਹ C class ਦੇ ਵਿੱਚ ਆਉਂਦੀਆਂ। ਤੇ D class ਤੇ ਸਵਾਈਪ ਸਾਈਡ ਟੂ ਸਾਈਡ ਇਹ ਅੱਗ ਨੂੰ ਕੰਟਰੋਲ ਕਰੇਗਾ, ਛੋਟੀ ਅੱਗ ਨੂੰ, ਜਦੋਂ ਅੱਗ ਲੱਗਦੀ ਹੈ। ਠੀਕ ਹੈ ਜੀ। ਤੇ ਬਾਕੀ ਆਪਣਾ ਹਸਪੀਟਲ ਦੇ ਵਿੱਚ ਇੱਕ ਮੇਨ ਚੀਜ਼ ਹੁੰਦੀ ਹੈ ਕਿ ਆਪਾਂ ਕਦੇ ਵੀ ਫਾਇਰ ਲੱਗਦੀ ਹੈ, ਆਪਾਂ ਫਾਇਰ ਫਾਇਰ ਬੋਲ ਕੇ ਸਾਰੇ ਬੰਦੇ ਨੂੰ ਇਨਫੋਰਮ ਨਹੀਂ ਕਰਨਾ। ਸਿਰਫ ਤੁਹਾਡੇ ਸਟਾਫ ਨੂੰ ਹੀ ਪਤਾ ਹੋਵੇ ਤੇ ਕੋਡ ਹੁੰਦਾ। ਕਿਹੜਾ ਕੋਡ ਹੁੰਦਾ ਫਾਇਰ ਦਾ ਜੀ? ਹਾਂਜੀ ਮੈਡਮ, ਰੈੱਡ ਕੋਡ ਹੁੰਦਾ ਹੈ। ਇਹਦਾ ਮੀਨਸ ਇਹੀ ਹੁੰਦਾ ਕਿ ਇੱਕ ਤਾਂ ਸਾਰੀ ਪਬਲਿਕ ਨੂੰ ਭਗਤ ਭਗਦੜ ਨਾ ਮਚੇ। ਠੀਕ ਹੈ ਜੀ। ਸਿਰਫ ਤੁਹਾਡੇ ਸਟਾਫ ਬਿਜਲੀ ਅੱਗ ਤੇ ਪਾਣੀ ਮਾਰਾਂਗੇ, ਕੀ ਹੋਵੇਗਾ? ਸਾਨੂੰ ਕਰੰਟ ਪਊਗਾ। ਉਹਦੇ ਵਾਸਤੇ ਕੀ ਹੈ, ਆਪਾਂ ਰੇਤੇ ਦਾ ਇਸਤੇਮਾਲ ਕਰਾਂਗੇ, ਜੇ ਰੇਤਾ ਨਹੀਂ ਤਾਂ ਆਪਾਂ CO2 ਦਾ ਇਸਤੇਮਾਲ ਵੀ ਕਰ ਸਕਦੇ ਹਾਂ। ਠੀਕ ਹੈ। ਆਪਣੀ A class ਦੀ ਅੱਗ ਹੈਗੀ ਹੈ ਲੱਕੜੀ ਕੋਇਲੇ ਦੀ, ਉਹਦੇ ਆਪਾਂ ਪਾਣੀ ਮਾਰ ਸਕਦੇ।
ਫਾਇਰ ਸੇਫਟੀ ਵੀਕ ਕੀ ਹੈ ਜੀ? ਸਨ 1944 ਦੇ ਵਿੱਚ ਮੁੰਬਈ ਦੇ ਵਿੱਚ ਇੱਕ ਹਾਦਸਾ ਵਾਪਰਿਆ ਸੀ, ਜਿਹੜਾ ਕਿ ਸਮੁੰਦਰੀ ਜਹਾਜ਼ ਮਤਲਬ ਕਿ ਸ਼ਿਪ ਸੀ, ਉਸ ਦੇ ਵਿੱਚ ਫਾਇਰ ਹੋ ਗਈ। ਉਹਦੇ ਵਿੱਚ ਆਮ ਪਬਲਿਕ ਜਿਹੜੀ ਸੀ ਉਹ 700 ਦੇ ਕਰੀਬ ਜਿਹੜੀ ਉੱਥੇ ਮਰ ਗਈ, ਖਤਮ ਹੋ ਗਈ। 14 ਅਪ੍ਰੈਲ ਤੋਂ ਲੈ ਕੇ 20 ਅਪ੍ਰੈਲ ਤੱਕ। ਉਹਦੇ ਵਿੱਚ ਕੀ ਕਰਦੇ ਹਾਂ ਆਪਾਂ? ਹੋਸਪਿਟਲ, ਸਕੂਲ, ਫੈਕਟਰੀਆਂ, ਬਿਲਡਿੰਗਾਂ ਵੱਡੀ ਵੱਡੀਆਂ, ਮਾਲ ਵਗੈਰਾ 'ਚ ਜਾ ਕੇ।
ਹਾਂਜੀ ਸਰ, ਅੱਜ ਜਿਹੜੇ ਫਾਇਰ ਵਾਲੇ ਆਏ ਸੀ, ਉਹਨਾਂ ਨੇ ਕੀ ਉਹਦੇ ਬਾਰੇ, ਕੀ ਕੈਂਪ ਬਾਰੇ ਜਾਣਕਾਰੀ ਦਿੱਤੀ?
ਅੱਜ ਦਸੂਹਾ ਦੇ ਫਾਇਰ ਸੇਫਟੀ ਅਫਸਰ ਦੀ ਆਪਣੀ ਟੀਮ ਲੈ ਕੇ ਹਸਪਤਾਲ ਦਾ ਦੌਰਾ ਕੀਤਾ ਸੀਗਾ ਜੀ, ਕਿਉਂਕਿ ਮਿਤੀ 14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਫਾਇਰ ਸੇਫਟੀ ਵੀਕ ਚੱਲ ਰਿਹਾ ਹੈਗਾ। ਤੋ ਉਹਨਾਂ ਦੀ ਟੀਮ ਨੇ ਅੱਜ ਆਣ ਕੇ ਜਿਹੜੇ ਸਾਡੇ ਹਸਪੀਟਲ ਦਾ ਸਟਾਫ ਸੀ, ਸਾਡੇ ਸਿਕਿਉਰਿਟੀ ਵਾਲੇ ਸੀ, ਕਲਾਸ 4 ਸੀ ਤੇ ਬਾਕੀ ਸਟਾਫ ਸੀ, ਉਹਨਾਂ ਨੂੰ ਜਿਹੜਾ ਆ ਕਿਤੇ ਵੀ ਹਸਪਤਾਲ ਦੇ ਵਿੱਚ ਕਿਤੇ ਅੱਗ ਲੱਗ ਜਾਂਦੀ ਆ, ਉਹਨੂੰ ਕਿਸ ਤਰ੍ਹਾਂ ਬੁਝਾਉਣਾ ਹੈਗਾ, ਉਸ ਸੰਬੰਧੀ ਜਿਹੜੀ ਜਾਣਕਾਰੀ ਦਿੱਤੀ ਸੀ ਜੀ।
ਹਾਂਜੀ ਸਰ, ਜਿਹੜਾ ਅੱਜ ਫਾਇਰ ਸੇਫਟੀ ਤੇ ਜਿਹੜੇ ਆਪਣੇ ਦਿਨ ਮਨਾਇਆ ਜਾ ਰਿਹਾ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹਦੇ ਬਾਰੇ ਇਹ ਜਾਣਕਾਰੀ ਕਿ ਸਨ 1944 ਦੇ ਵਿੱਚ ਮੁੰਬਈ ਸ਼ਿਪ 'ਚ ਅੱਗ ਲੱਗ ਗਈ ਸੀ, ਜਿਸ 'ਚ 700 ਕਰੀਬ ਲੋਕ ਜਿਹੜੇ ਉਹ ਖਤਮ ਹੋ ਗਏ ਸੀ ਤੇ ਉਹਨਾਂ ਦੀ ਅੱਗ ਨੂੰ ਬੁਝਾਉਣ ਲਈ ਜਿਹੜੇ ਸਾਡੇ ਫਾਇਰ ਕਰਮਚਾਰੀ ਸੀ, 66 ਦੇ ਕਰੀਬ ਕਰੀਬ ਉੱਥੇ ਸ਼ਹੀਦ ਹੋ ਗਏ ਸੀ। ਉਹਨਾਂ ਦੀ ਯਾਦ ਵਿੱਚ ਜਿਹੜਾ ਇਹ 14 ਅਪ੍ਰੈਲ ਤੋਂ ਲੈ ਕੇ 20 ਅਪ੍ਰੈਲ ਤੱਕ ਜਿਹੜਾ ਆਪਣਾ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ, ਜਿਹਦੇ ਵਿੱਚ ਆਪਾਂ ਕੀ ਕਰਦੇ ਹਾਂ, ਵੱਡੀ ਵੱਡੀ ਬਿਲਡਿੰਗਾਂ 'ਚ, ਮਾਲ 'ਚ, ਸਕੂਲ 'ਚ, ਹੋਸਪਿਟਲਸ ਵਗੈਰਾ ਜਾ ਕੇ ਸਾਰੇ ਸਟਾਫ ਨੂੰ, ਵਿਦ ਸਟੂਡੈਂਟ ਨੂੰ, ਉਹਨਾਂ ਨੂੰ ਆਪਾਂ ਪੂਰੀ ਤਰ੍ਹਾਂ ਗਾਈਡ ਕਰਦੇ ਹਾਂ ਕਿ ਵੱਖ-ਵੱਖ ਤਰ੍ਹਾਂ ਦੀ ਅੱਗ ਤੋਂ ਆਪਾਂ ਕਿਸ ਤਰ੍ਹਾਂ ਬਚਾਅ ਕਰ ਸਕਦੇ ਹਾਂ। ਤੇ ਇਹੀ ਸਾਡਾ ਮੇਨ ਮਕਸਦ ਹੁੰਦਾ ਵੀ 14 ਅਪ੍ਰੈਲ ਤੋਂ ਲੈ ਕੇ ਆਪਾਂ 20 ਅਪ੍ਰੈਲ ਤੱਕ ਸਾਰੇ ਕਰ ਰਹੇ ਹਾਂ। ਜਿਵੇਂ ਸ਼ੂਗਰ ਮਿਲ ਰੰਧਾਵਾ 'ਚ ਕਰਕੇ ਆਏ ਹਾਂ, ਕੈਮਰੇ ਬਾਈ ਸਕੂਲ 'ਚ ਕੀਤੀ ਹੈ, ਸਪੋਰਟਸ ਸਕੂਲ 'ਚ ਕੀਤੀ ਹੈ, GSRD hospital 'ਚ ਕੀਤੀ ਹੈ, ਇੱਕ ਆਪਣੇ ਇੱਥੇ ਹੋਸਪਿਟਲ, ਕੀ ਨਾਮ ਹੈ ਇਹਦਾ? ਅਗਮ ਹੋਸਪਿਟਲ 'ਚ ਕੀਤੀ ਹੈ। ਅੱਜ ਅਸੀਂ ਸਰਕਾਰੀ ਹੋਸਪਿਟਲ 'ਚ ਇੱਥੇ ਆਏ ਹਾਂ ਦਸੂਹੇ 'ਚ, ਤੇ ਲੋਕਾਂ ਨੂੰ ਇਹਦੇ ਬਾਰੇ ਗਾਈਡ ਕੀਤਾ ਗਿਆ ਤੇ ਲੋਕ ਸਾਡੇ ਵੱਲ ਧਿਆਨ ਦੇਣਗੇ ਔਰ ਵਧੀਆ ਸਾਡਾ ਸਹਿਯੋਗ ਕਰਨਗੇ, ਤਾਂ ਕਿ ਅਸੀਂ ਇਹਦੇ ਨਾਲ ਸਾਥ ਦੇਈਏ ਪੂਰਾ।